ਅਰਬੀ ਵਿਕਣੀ ਆਈ ਵੇ ਨੌਕਰਾ, ਸੇਰ ਕੁ ਲੈ ਦੇ ਮੈਨੂੰ ਵੇ। ਅਰਬੀ ਵਿਕਣੀ ਆਈ ਵੇ ਨੌਕਰਾ, ਸੇਰ ਕੁ ਲੈ ਦੇ ਮੈਨੂੰ। ਛਾਵੇਂ ਬਹਿ ਕੇ ਚੀਨ ਨ ਲੱਗੀ, ਯਾਦ ਕਰੂੰਗੀ ਤੈਨੂੰ। ਜੁੱਤੀ ਡਿਸਕੋ ਦੀ ਲੈ ਦੇ ਮਾਹੀਆ ਮੈਨੂੰ, ਜੁੱਤੀ ਡਿਸਕੋ ਦੀ ਲੈ ਦੇ ਮਾਹੀਆ ਮੈਨੂੰ, ਜੁੱਤੀ ਡਿਸਕੋ ਦੀ। ਕਿਤੇ ਮੋਰ ਬੋਲਦੇ, ਕਿਤੇ ਕੋਇਲ ਕੂਕਦੀ, ਕਿਤੇ ਮੋਰ ਬੋਲਦੇ, ਕਿਤੇ ਕੋਇਲ ਕੂਕਦੀ। ਗੇੜਾ ਦੇ ਜਾ ਰਾਂਝਣਾ ਵੇ ਮੈਂ ਪੀਂਘ ਝੂਟਦੀ, ਗੇੜਾ ਦੇ ਜਾ ਰਾਂਝਣਾ ਵੇ ਮੈਂ ਪੀਂਘ ਝੂਟਦੀ, ਗੇੜਾ ਦੇ ਜਾ ਰਾਂਝਣਾ ਵੇ ਮੈਂ ਪੀਂਘ ਝੂਟਦੀ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਵਰਸੇ, ਗੋਡੇ ਗੋਡੇ ਗਾਰਾ, ਭਿੱਜ ਗਈ ਵੇ ਮਿੱਤਰਾ, ਟੱਬਰ ਜਾਗਦਾ ਸਾਰਾ, ਭਿੱਜ ਗਈ ਵੇ ਮਿੱਤਰਾ, ਟੱਬਰ ਜਾਗਦਾ ਸਾਰਾ, ਭਿੱਜ ਗਈ ਮੈਂ ਮਿੱਤਰਾ। ਜੇ ਮਾਹੀਆ ਤੂੰ ਗਿਆ ਲਾਮ ਨੂੰ, ਲਾ ਕੇ ਹੱਡਾਂ ਨੂੰ ਝੋਰਾ ਵੇ, ਬਿਰਹੋਂ ਹੱਡਾਂ ਨੂੰ ਇੰਜ ਖਾ ਜਾਊ, ਬਿਰਹੋਂ ਹੱਡਾਂ ਨੂੰ ਇੰਜ ਖਾ ਜਾਊ, ਜਿਉਂ ਛੋਲਿਆਂ ਨੂੰ ਟੋਰਾ। ਜੰਗ ਨੂੰ ਨਾ ਜਾਈਂ ਵੇ, ਵੇ ਬਾਗਾਂ ਦੇ ਮੋਰਾ, ਜੰਗ ਨੂੰ ਨਾ ਜਾਈਂ ਵੇ, ਵੇ ਬਾਗਾਂ ਦੇ ਮੋਰਾ, ਜੰਗ ਨੂੰ ਨਾ ਜਾਈਂ ਵੇ। ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਤੋਰੀਆਂ, ਮਾਹੀ ਮੇਰਾ ਜੰਗ ਨੂੰ ਗਿਆ, ਮੇਰੇ ਵੱਜਣ ਕਲੇਜੇ ਛੁਰੀਆਂ, ਮਾਹੀ ਮੇਰੇ ਜੰਗ ਨੂੰ ਗਿਆ, ਮੇਰੇ ਵੱਜਣ ਕਲੇਜੇ ਛੁਰੀਆਂ, ਮਾਹੀ ਮੇਰਾ ਜੰਗ ਨੂੰ ਗਿਆ। ਇਸ਼ਕ ਤੰਦੂਰ ਹੱਡਾਂ ਦਾ ਬਾਲਣ, ਦੋਜ਼ਖ ਨਾਲ ਤਪਾਵਾਂ ਬਈ, ਇਸ਼ਕ ਤੰਦੂਰ ਹੱਡਾਂ ਦਾ ਬਾਲਣ, ਦੋਜ਼ਖ ਨਾਲ ਤਪਾਵਾਂ ਬਈ। ਕੱਢ ਕੇ ਕਾਲਜਾ ਕਰ ਲਾਂ ਪੇੜੇ, ਹੁਸਨ ਪਰੇਥਣ ਲਾਵਾਂ, ਮਾਹੀਆ ਮੁੜ ਆਵੇ, ਰੋਜ਼ ਔਂਸੀਆਂ ਪਾਵਾਂ, ਮਾਹੀਆ ਮੁੜ ਆਵੇ, ਰੋਜ਼ ਔਸੀਆਂ ਪਾਵਾਂ, ਮਾਹੀਆ ਮੁੜ ਆਵੇ, ਰੋਜ਼ ਔਸੀਆਂ ਪਾਵਾਂ, ਮਾਹੀਆ ਮੁੜ ਆਵੇ।